ਨਹੀਂ ਆਉਂਦਾ, ਸਾਡੇ ਘਰ ਦੀਆਂ ਸਾਰੀਆਂ ਜਨਾਨੀਆਂ ਗਈਆਂ ਸੀ। ਨਹੀਂ ਜਾਣ ਦਿੱਤਾ। ਮੇਰੀ ਕੁੜੀ ਮੈਨੂੰ ਵਾਪਸ ਲਾ ਦੇਣ, ਮੈਨੂੰ ਕੁਛ ਹੋ ਜਾਣਾ ਵਾ।
ਧੀ ਆ ਤੁਹਾਡੀ ਨਾ, ਸਾਡੀ ਵੀ ਧੀ ਆ। ਸਾਰੇ ਧੀਆਂ
ਕੌਣ ਆਪਣੀ ਧੀ
ਸ਼ਿਵਾਨੀ ਚ ਬੜਾ ਤੇਰੀ ਮਾਂ ਦੇ ਸਰਾਣੇ ਡਾਕਟਰ ਬੈਠਾ ਆ, ਹੁਣ ਤੈਨੂੰ ਮਿਲਣ ਤਾਲੇ ਮਾਰ ਕੇ ਰੱਖੀ ਦੀਆਂ ਧੀ ਅੰਦਰ, ਦੱਸੋ ਡਾਕਟਰ ਕੌਣ ਹੈ? ਅਸੀਂ ਕੁਛ ਕਰਨ ਥੋੜੀ ਆਏ ਹਾਂ। ਸ਼ਿਵਾਨੀ, ਖੋਲ ਪੁੱਤਰ ਦਰਵਾਜ਼ਾ, ਤੇਰੇ ਨਾਲ ਲੱਗੇ, ਖੋਲ। ਕੋਈ ਕੀ ਕਹਿਣਾ?
ਜੇ ਇਹ ਤੁਹਾਡੇ ਮਦਰ ਨੇ ਤੇ ਇਹ ਵੀ ਤਾਂ ਪਦਵੀ ਮਦਰ ਦੀ ਹੈ ਨਾ।
ਉਹ ਕਹਿੰਦੇ ਲੈ ਕੇ ਜਾਣਾ ਹੈ ਨਹੀਂ, ਲੈ ਕੇ ਜਾਣਾ।
ਅਸੀਂ ਕੋਈ ਗੱਲ ਕਿ ਅਸੀਂ ਕਿਹੜੀ ਗੱਲ, ਅਸੀਂ ਕੋਈ ਲੜਨ ਥੋੜੀ ਆਏ ਹਾਂ।
ਥੋੜੀ ਕੋਈ ਆਏ ਆ।
ਇਹਨੇ ਮੈਨੂੰ ਕਿਹਾ, ਕਹਿੰਦੀ ਚੱਲ ਤੂੰ ਚੱਲ।
ਜਾਂਦੀ ਨਹੀਂ ਇਹਨੂੰ ਬੇਟਾ ਤੂੰ ਫੇਰ ਇਹਨੂੰ ਰੋਕਿਆ ਚੱਲ ਨਹੀਂ ਹੈ।
ਉਹਨੇ ਮੈਨੂੰ ਕਿਹਾ ਚੱਲ।
ਵੀਰ ਜੀ, ਰੋਕਿਆ ਚੱਲ ਪਹਿਲੇ। ਆਰਾਮ ਕਰ।
ਫੜ ਫੜ।
ਓ ਓ, ਓ।
ਲੜਦੇ ਪਏ, ਲੜਦੇ ਪਏ, ਲੜਦੇ ਪਏ, ਲੜਦੇ ਪਏ ਮੇਰੇ ਭਰਾ ਨਾਲ ਲੜਦੇ ਪਏ ਯਾਰ, ਲੜਦੇ ਯਾਰ, ਗੱਲ ਪਈ
ਗੱਲ ਤੁਸੀਂ ਕਹੇ ਗੱਲ ਨਹੀਂ ਕਹੇ, ਗੱਲ ਕੋ ਗਈ ਆ? ਕੀ ਕੀਤਾ ਏ? ਆ ਕੀ ਕੀਤਾ ਵਾ?
ਮੇਰੀ ਗੱਲ ਸੁਣੋ। ਤੇਰੇ ਪੱਲੇ ਤੂੰ ਮੇਰੇ ਘਰ ਆਇਆ, ਤੂੰ ਮੇਰੇ ਘਰ ਆਇਆ, ਮੇਰੇ ਘਰ ਆਇਆ।
ਕਰਕੇ ਆਏ ਹੋ? ਜਨਾਨੀਆਂ ਭੇਜੀਆਂ ਬਾਹਰ, ਬੰਦੇ ਖੜੇ ਕਰਕੇ ਆਏ ਹੋ।
ਓਏ ਓਏ ਯਾਰ, ਤੁਸੀਂ ਵੇਖੋ ਨਾ, ਤੂੰ ਕਿਉਂ, ਕੌਣ ਪੈਂਦਾ ਗੱਲ ਕੌਣ ਪੈਂਦਾ ਵਾ? ਗੱਲ ਕੌਣ ਪੈਂਦਾ, ਦੱਸ ਹੁਣ। ਆ ਹੁਣ ਬਾਹਰ ਆ ਨਾ, ਬਾਹਰ ਆ ਫਿਰ।
ਉਹ ਮੇਰੀ ਬੇਟੀ ਦੇ ਸਹੁਰਿਆਂ ਦਾ ਘਰ ਵਾ।
ਉਹ ਕਿਉਂ ਤੁਹਾਡੇ ਨਾਲ ਮਾਰ
ਉਹ ਮੇਰੀ ਬੇਟੀ ਨੂੰ ਤੰਗ ਕਰਦੇ ਹਨ, ਮਿਲਣ ਨਹੀਂ ਦਿੰਦੇ ਮੈਨੂੰ।
ਕਾਰਨ ਕਿਉਂ ਨਹੀਂ ਮਿਲਣ ਦਿੰਦੇ?
ਚਾਚੀ ਬੋਲੋ, ਤੜੇ ਕਮੀਆਂ ਕੀ? ਮੇਰੀ ਗੱਲ ਸੁਣੋ, ਆਰਾਮ ਨਾਲ ਗੱਲ ਕਰਨੀ, ਬੂਹਾ ਖੋਲ ਦੋ।
ਤੇ ਸਾਡੀ ਆਂਟੀ ਵੀ, ਆਂਟੀ ਬਿਮਾਰ ਹੀ ਹੈ, ਸਾਰਿਆਂ ਨੇ ਧੀ ਦਿੱਤੀ ਹੈ, ਦੇਖੋ।
ਸਵੇਰ ਦਾ ਸਰਾਣੇ ਡਾਕਟਰ ਲਿਆ ਕੇ ਰੱਖਿਆ ਹੋਇਆ।
ਸਾਡੀ ਧੀ ਆ ਤੁਹਾਡੀ ਨਾ, ਸਾਡੀ ਵੀ ਧੀ ਆ। ਸਾਰੇ ਧੀਆਂ
ਨਹੀਂ, ਕੌਣ ਆਪਣੀ ਧੀ
ਸ਼ਿਵਾਨੀ ਚ ਬੜਾ ਤੇਰੀ ਮਾਂ ਦੇ ਸਰਾਣੇ ਡਾਕਟਰ ਬੈਠਾ ਆ, ਹੁਣ ਤੈਨੂੰ ਮਿਲਣ ਤਾਲੇ ਮਾਰ ਕੇ ਰੱਖੀ ਦੀਆਂ ਧੀ ਅੰਦਰ, ਦੱਸੋ ਡਾਕਟਰ ਬੈਠਾ ਆ, ਸਵੇਰ ਦਾ ਘਰ ਹੈ।
ਜਿੱਦ ਨਹੀਂ ਕਰਨੀ ਹੋਰ ਕੌਣ ਹੈ? ਅਸੀਂ ਕੁਝ ਕਰਨ ਥੋੜੀ ਆਏ ਆ। ਸ਼ਿਵਾਨੀ, ਖੋਲ ਪੁੱਤਰ ਦਰਵਾਜ਼ਾ, ਤੇਰੇ ਨਾਲ ਲੱਗੇ, ਖੋਲ। ਤੂੰ ਕੀ ਕਹਿਣਾ ਉਹ ਇਹਨੂੰ
ਪੁੱਤ ਆ ਲੈਂਦਾ, ਕੋਈ ਨਹੀਂ, 2 ਮਿੰਟ ਰੁਕ। ਸ਼ਿਵਾਨੀ, 2 ਮਿੰਟ।
ਖੋਲ ਦਰਵਾਜ਼ਾ।
ਸ਼ਿਵਾਨੀ, ਸ਼ਿਵਾਨੀ, 2 ਮਿੰਟ ਪੁੱਤ ਰੁਕ ਜਾ, ਧਿਆਨ ਲੱਗੇ ਕੋਈ ਗੱਲ।
ਸੌ ਸਾਈ ਕਰ ਦਿੱਤਾ ਵਾ।
ਰੁਕ ਜਾ 2 ਮਿੰਟ, ਜਾਂਦੇ ਪਏ ਤੇ।
ਆਂਦੇ ਵਰਨ ਨੂੰ।
ਆ ਲੈਂਦੇ ਤੇ ਕੋਈ ਨਹੀਂ, ਆਇਓ ਤੁਸੀਂ ਇੱਧਰ ਬੈਠ ਜਾਓ।
ਨਹੀਂ, ਇਹ ਵੈਸੇ ਮੇਰੀ ਗੱਲ ਸੁਣੋ, ਇਹ ਕੋਈ ਹੈ
ਇੱਕ ਮਿੰਟ,
ਨਹੀਂ, ਸੁਣੋ, ਉਹ ਕਹਿਣ ਨਹੀਂ ਆ, ਉਹ ਸਮਝਾਉਂਦੀ ਪਈ, ਉਹ ਦੱਸਣ ਲੱਗੀ।
ਇੱਕ ਮਿੰਟ ਸਵਾਨੀ, ਜੇ ਇਹ ਤੁਹਾਡੇ ਮਦਰ ਦੀ ਹੈ ਨਾ, ਤੇ ਇਹ ਵੀ ਤਾਂ ਪਦਵੀ ਮਦਰ ਦੀ ਹੈ ਨਾ।
ਉਹ ਕਹਿੰਦੇ ਲੈ ਕੇ ਜਾਣਾ ਹੈ ਨਹੀਂ, ਲੈ ਕੇ ਜਾਣਾ
ਅਸੀਂ ਕੋਈ ਗੱਲ ਕਿ ਅਸੀਂ ਕਿਹੜੀ ਅਸੀਂ ਕੋਈ ਲੜਨ ਥੋੜੀ ਆਏ ਆ।
ਲੜਨ ਥੋੜੀ ਕੋਈ ਆਏ ਆ।
ਉਹ ਤਾਂ ਮੇਰੀ ਗੱਲ ਸੁਣ।
ਅਸੀਂ ਲੜਨ ਥੋੜੀ ਆਏ।
ਕਿ ਸੋਹਣੀ ਐ ਬੋਲੀ ਉਸ ਦਿਨ, ਅੱਜ ਵੀ ਬੋਲਦੀ ਪਈ ਐ, ਕੀ ਮਤਲਬ?
ਕਹਿੰਦੀ ਚੱਲ ਹੁਣ ਤੂੰ ਚੱਲ। ਹਾਂ, ਮੈਨੂੰ ਕਹਿਣ ਵਾਲੀ ਵੀ
ਐਸਾ ਕਹਿੰਦਾ
ਪਿਆਰ ਨਾਲ ਗੱਲ ਕਰਨੀ ਆ, ਮੇਰੀ ਗੱਲ ਸੁਣ।
ਤੂੰ ਆਈ ਮੈਨੂੰ ਕਹਿਣਾ।
ਕਰਨ ਲੱਗਿਆ ਕੁਛ ਹੋਰ।
ਕਿਆ ਚੱਲ।
ਇਹਨੇ ਮੈਨੂੰ ਕਿਹਾ, ਕਹਿੰਦੀ ਚੱਲ ਤੂੰ ਚੱਲ।
ਕੀ ਗੱਲ, ਤੂੰ ਜਾਣਦੀ ਨਹੀਂ ਇਹਨੂੰ?
ਬੇਟਾ ਤੂੰ ਨਹੀਂ ਹੈ।
ਫੇਰ ਇਹਨੂੰ ਕਹੋ ਕਿਆ ਚੱਲ।
ਉਹਨੇ ਮੈਨੂੰ ਕਿਹਾ ਚੱਲ।
ਵੀਰ ਜੀ, ਕਿਆ ਚੱਲ ਪਹਿਲੇ।
ਕਰੋ, ਠੀਕ ਆ ਨਾ?
ਆਰਾਮ ਕਰ। ਪਿੱਛੋਂ।
ਫੜ ਫੜ।
ਯਾਰ ਲੜਦੇ ਹੋ ਪਏ, ਲੜਦੇ ਹੋ ਪਏ, ਲੜਦੇ ਹੋ ਪਏ, ਲੜਦੇ ਹੋ ਪਏ ਮੇਰੇ ਭਰਾ ਨਾਲ ਲੜਦੇ ਹੋ ਪਏ ਯਾਰ, ਲੜਦੇ ਯਾਰ ਗੱਲ ਪਈ ਹੈ। ਉਹ ਲੜਦੇ ਹੋ ਪਏ, ਲੜਦੇ ਹੋ ਪਏ।
ਉਹ ਲੜਨ ਦਿਆ ਆ ਵੀ ਲੜੀ ਜਾਂਦਾ ਆ ਕੇ। ਗੱਲ ਆ ਗੱਲ ਤੁਸੀਂ ਪਏ, ਆ ਗੱਲ ਤੁਸੀਂ ਪਏ, ਗੱਲ ਤੁਸੀਂ ਪਏ, ਆ ਗੱਲ ਕੋ ਗਈ। ਆ ਕੀ ਕੀਤਾ ਏ? ਆ ਕੀ ਕੀਤਾ ਵਾ?
ਕੋਈ ਮੇਰੇ ਘਰ ਹੈ, ਮੇਰੇ ਘਰ ਹੈ।
ਇਹ ਤਾਂ ਇੱਥੇ ਹੀ ਬੜੇ ਆ।
ਤੁਸੀਂ ਮੇਰੇ ਘਰ ਹੈ, ਮੇਰੇ ਘਰ ਹੈ। ਤੁਸੀਂ ਲੈ ਸੀ ਸੋ ਤੁਸੀਂ ਨੂੰ ਮਿਲਿਓ, ਤੁਹਾਡੇ ਕੋਲ ਕੰਪਲੇਨ ਹੈਗੀ ਹੈ।
ਗੱਲ ਕੀਤੀ ਆ। ਹੱਥੀ ਕੌਣ ਪਿਆ ਵਾ ਦੱਸੋ। ਆ ਫਿਰ ਕਿੰਨੇ ਕੀਤਾ?
ਬੱਚਾ ਬੱਚਾ, ਮੇਰੀ ਗੱਲ ਸੁਣੋ।
ਉਹ ਵਿਆਹ ਵੀ
ਤੇਰੇ ਪੱਲੇ ਪਈ ਤੇਰੇ ਪੱਲੇ, ਤੂੰ ਮੇਰੇ ਘਰ ਆਇਆ, ਤੂੰ ਮੇਰੇ ਘਰ ਆਇਆ, ਮੇਰੇ ਘਰ ਆਇਆ।
ਕਰਕੇ ਆਏ ਹੋ?
ਨਹੀਂ, ਉਹ ਵਿਆਹ
ਜਨਾਨੀਆਂ ਭੇਜੀਆਂ ਬਾਹਰ, ਬੰਦੇ ਖੜੇ ਕਰਕੇ ਆਏ ਹੋ।
ਇਹ ਉਧਰ ਗੱਲ ਖਤਮ ਹੋ ਗਈ ਹੈ, ਸੁਣੋ ਮੇਰੀ ਗੱਲ ਸੁਣੋ।
ਨਹੀਂ, ਆ ਕੀ ਤੂੰ ਕੀਤਾ ਵਾ ਭਰਾ? ਤੇ ਕਿੰਨੇ ਬਾੜੀ ਆ? ਨਹੀਂ, ਬਾੜੀ ਕਿੰਨੇ ਆ? ਓਏ ਓਏ
ਓ ਯਾਰ ਨਾ ਕਰ ਯਾਰ।
ਤੁਸੀਂ ਵੇਖੋ ਨਾ, ਤੂੰ ਕਿਉਂ ਕੌਣ ਪੈਂਦਾ ਗੱਲ? ਗੱਲ ਕੌਣ ਪੈਂਦਾ ਵਾ? ਗੱਲ ਕੌਣ ਪੈਂਦਾ ਦੱਸ ਹੁਣ। ਨਹੀਂ ਲੜਦਾ ਤੇ ਆਪਦੇ ਵਾ, ਲੜਨ ਆਪਦੇ ਵਾ, ਗੱਲ ਤਾਂ ਆਪ ਆਉਂਦੇ ਵਾ ਤੇ ਦੂਜੇ ਨੂੰ ਕਹਿੰਦੇ ਵਾ। ਆ ਫਿਰ ਬਾਹਰ ਆਣਾ, ਬਾਹਰ ਆ ਫਿਰ। ਬਾਹਰ ਆਣਾ।
ਨਹੀਂ ਆਉਂਦਾ, ਸਾਡੇ ਘਰ ਦੀਆਂ ਸਾਰੀਆਂ ਜਨਾਨੀਆਂ ਗਈਆਂ ਸੀ। ਨਹੀਂ ਜਾਣ ਦਿੱਤਾ। ਮੇਰੀ ਕੁੜੀ ਮੈਨੂੰ ਵਾਪਸ ਲਾ ਦੇਣ, ਮੈਨੂੰ ਕੁਛ ਹੋ ਜਾਣਾ ਵਾ। ਮੇਰੀ ਕੁੜੀ ਮੈਨੂੰ ਵਾਪਸ ਲਿਆ ਦਿਓ, ਉਹਦੇ ਬਿਨ ਮੈਂ ਨਹੀਂ ਰਹਿ ਸਕਦੀ। ਮੇਰੀ ਕੁੜੀ ਮੈਨੂੰ ਵਾਪਸ ਲਿਆ ਦਿਓ। ਜੇ ਉਹਨੂੰ ਕੁਛ ਹੋ ਗਿਆ ਤੇ ਸਾਰਾ ਪਰਿਵਾਰ ਜ਼ਿੰਮੇਵਾਰ ਹੋਏਗਾ। ਮੇਰੀ ਕੁੜੀ ਮੈਨੂੰ ਵਾਪਸ।
ਕੀ ਨਾਮ ਤੁਹਾਡਾ?
ਅਨੀਤਾ ਕਪੂਰ।
ਅਨੀਤਾ ਜੀ, ਕਿੱਥੇ ਰਹਿੰਦੇ ਹੋ ਤੁਸੀਂ? ਕਿਹੜੀ ਜਗ੍ਹਾ ਤੇ ਰਹਿੰਦੇ ਹੋ, ਤੁਹਾਡਾ ਇਲਾਕਾ?
ਰਾਮ ਮੰਦਿਰ ਸੀ, 100 ਫੁੱਟ ਸੜਕ ਤੇ।
ਅੱਛਾ, ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਤੁਹਾਡੇ ਨਾਲ ਲੜਾਈ ਕਰਦਾ ਪਿਆ ਕੋਈ, ਝਗੜਾ ਕਰਦਾ ਪਿਆ। ਕੀ ਹੈ ਵੀਡੀਓ?
ਉਹ ਮੇਰੀ ਬੇਟੀ ਦੇ ਸਹੁਰਿਆਂ ਦਾ ਘਰ ਹੈ।
ਉਹ ਕਿਉਂ ਤੁਹਾਡੇ ਨਾਲ ਮਾਰਕੁੱਟ ਕਰਦੇ?
ਉਹ ਮੇਰੀ ਬੇਟੀ ਨੂੰ ਤੰਗ ਕਰਦੇ ਹਨ, ਮਿਲਣ ਨਹੀਂ ਦਿੰਦੇ ਮੈਨੂੰ।
ਅੱਛਾ, ਕਾਰਨ ਕਿਉਂ ਨਹੀਂ ਮਿਲਣ ਦਿੰਦੇ ਪਏ?
ਮਿਲਣ ਨਹੀਂ ਦਿੰਦੇ, ਉਹ ਲੜਾਈ ਚੜਾਈ ਕਰਦੇ ਉਹਨਾਂ ਦੇ ਨਾਲ। ਮੈਂ ਉਹਨਾਂ ਦਾ ਹਾਲ ਪੁੱਛਣਾ ਚਾਹੁੰਦੀ ਹਾਂ ਕਿ ਉਹ ਮੈਨੂੰ ਮਿਲਣ ਕਿਉਂ ਨਹੀਂ ਦਿੰਦੇ, ਉਹਨੂੰ ਮਿਲਣ ਨਹੀਂ ਦਿੰਦੇ, ਉਹਦੇ ਕੋਲ ਫੋਨ ਵੀ ਖੋਇਆ ਹੋਇਆ ਵਾ।
ਤੁਹਾਡੀ ਬੇਟੀ ਨੇ ਤੁਹਾਨੂੰ ਕੋਈ ਫੋਨ ਫੋਨ ਕੀਤਾ ਸੀ, ਕੁਛ ਕੀਤਾ, ਤੁਹਾਡੇ ਨਾਲ ਗੱਲ ਹੋਈ ਸੀ?
ਫੋਨ ਕੀਤਾ ਸੀ ਉਹਨੇ।
ਕੀ ਕਹਿੰਦੀ?
ਕਹਿੰਦੀ ਸੀ, ਮੰਮੀ ਮੈਨੂੰ ਮਿਲਣ ਨਹੀਂ ਦਿੰਦੇ।
ਕਿਸੇ ਦੇ ਫੋਨ ਤੋਂ ਫੋਨ ਕੀਤਾ ਸੀ?
ਆਪਣੇ ਫੋਨ ਤੋਂ ਹੀ ਫੋਨ ਕੀਤਾ ਸੀ, ਨਹੀਂ ਮਿਲਣ ਦਿੰਦੇ ਮੈਨੂੰ। ਮੈਂ ਮਿਲਣਾ ਚਾਹੁੰਦੀ ਹਾਂ, ਜੇ ਨਾ ਮੈਨੂੰ ਮਿਲਣ ਦੇਣਗੇ ਤਾਂ ਮੈਨੂੰ ਕੁਛ ਹੋ ਜਾਏਗਾ, ਮੈਨੂੰ ਕੁਛ ਹੋਇਆ ਤਾਂ ਸਾਰਾ ਪਰਿਵਾਰ ਨਾ ਲੱਗੇਗਾ।
ਪੁਲਿਸ ਤੋਂ ਮਦਦ ਮੰਗੀ ਤੁਸੀਂ ਪੁਲਿਸ ਤੋਂ?
ਪੁਲਿਸ ਕੋਲ ਗਏ ਸੀ ਉਹ।
ਕੀ ਕਹਿੰਦੀ ਪੁਲਿਸ? ਉਹ ਕਹਿੰਦੀ ਹੋਈ ਕਿ ਮਿਲਣ ਦੇਵਾਂਗੇ?
ਪੁਲਿਸ ਕਹਿੰਦੀ ਮਿਲਣ ਦੇਵਾਂਗੇ।
ਮੇਰਾ ਨਾਮ ਜੀ ਅਤੁਲ ਕਪੂਰ ਹੈ। ਮੇਰੀ ਬੇਟੀ ਦਾ ਵਿਆਹ 12 ਮਾਰਚ 2024 ਨੂੰ ਉਹਦੇ ਮਾਂ-ਬਾਪ ਦੀ, ਮੁੰਡੇ ਦੇ, ਉਹਦੇ ਪਿਓ ਦੀ ਮਰਜ਼ੀ ਦੇ ਮੁਤਾਬਕ ਹੋਇਆ ਸੀ। ਅਸੀਂ ਬੜੀ ਰੀਝਾਂ ਨਾਲ ਵਿਆਹ ਕੀਤਾ ਸੀ ਤੇ ਲਗਭਗ 15-20 ਮਹੀਨਿਆਂ ਬਾਅਦ ਹੀ ਸਾਨੂੰ ਬੜਾ ਦਬਾਅ ਪਾਇਆ ਜਾਂਦਾ ਹੈ, ਕੁੜੀ ਨੂੰ ਮਾਰਿਆ ਕੁੱਟਿਆ ਜਾਂਦਾ ਹੈ ਤੇ ਕੁੜੀ ਨੂੰ ਸਾਡੇ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਮੇਰੀ ਇਸ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਤੇ ਹੋਰ ਵੀ ਜਿਹੜੀਆਂ ਸ਼ਹਿਰ ਦੀਆਂ ਜਥੇਬੰਦੀਆਂ ਕਿ ਮੇਰੀ ਬੇਟੀ ਨੂੰ ਬਚਾਇਆ ਜਾਏ। ਸਾਡੇ ਕੋਲ ਘੱਟੋ ਘੱਟ ਮਹੀਨਾ ਆ ਕੇ ਰਵੇ, ਸਾਨੂੰ ਆਪਣੇ ਦੁੱਖ ਦਰਦ ਦੱਸੇ ਤਾਂ ਕਿ ਸਾਰੀਆਂ ਗੱਲਾਂ ਅਸੀਂ ਉਹਦਾ ਕੋਈ ਉਹਨੂੰ ਸ਼ਾਂਤ ਕਰ ਸਕੀਏ ਔਰ ਸਾਨੂੰ।
ਜਦੋਂ ਤੁਸੀਂ ਉਦੋਂ ਗਏ ਸੀ ਉਸ ਘਰ ਦੇ ਵਿੱਚ, ਉਦੋਂ ਕੀ ਹੋਇਆ ਸੀ?
ਔਰ ਮੈਂ ਨਹੀਂ ਸੀ ਗਿਆ ਜੀ, ਜਨਾਨੀਆਂ ਗਈਆਂ ਸੀ।
ਕੀ ਕਾਹਦੇ ਵਾਸਤੇ?
ਲੇਡੀਜ਼ ਗਈਆਂ ਸੀ। ਸਾਡੇ 'ਚ ਨਾ ਇੱਕ ਰਿਵਾਜ ਹੈਗਾ ਕਿ ਅਸੀਂ ਨੌਮੀ ਵਾਲੇ ਦਿਨ ਸਾਰੀਆਂ ਜਨਾਨੀਆਂ ਇਕੱਠੀਆਂ ਹੋ ਕੇ ਅਸੀਂ ਮੱਥਾ ਟੇਕਣ ਜਾਂਦੇ ਆਪਣੇ ਪੂਰਵਜਾਂ ਦੇ ਮੱਥਾ, ਤੇ ਉਲਟਾ ਕੁੱਟਿਆ ਗਿਆ ਸਾਡੀ ਜਨਾਨੀ ਨੂੰ, ਤੇ ਨਾਲੇ 13 ਸਾਲ ਦਾ ਬੱਚਾ ਸੀ, ਉਹਨੂੰ ਵੀ ਕੁੱਟਿਆ ਗਿਆ। ਉਹਨੇ ਬਾਹਰ ਹੋ ਕੇ ਸਾਨੂੰ ਫੋਨ ਕੀਤਾ ਤੇ ਅਸੀਂ ਬਾਅਦ ਚ ਪਹੁੰਚੇ।
ਅੱਛਾ, ਉਹ ਤੁਹਾਨੂੰ ਮਿਲਣ ਨਹੀਂ ਦਿੰਦਾ ਤੁਸੀਂ ਇਹ?
ਹਾਂਜੀ, ਉਹ ਮਿਲਣ ਨਹੀਂ ਦਿੰਦਾ ਜੀ, ਸਾਡੇ ਕੋਲ ਆਉਣ ਨਹੀਂ ਦਿੰਦਾ ਉਹ, ਕਿਉਂਕਿ ਉਹ ਕੋਈ ਉਹਨਾਂ ਨੂੰ ਮਾਰ ਕੁਟਾਈ ਵਾਲੀ ਹਰਕਤ ਲੋਕਾਂ ਨੂੰ ਪਤਾ ਨਾ ਲੱਗ ਜਾਏ। ਅਸੀਂ ਆਪਣੀ ਬੇਟੀ ਨੂੰ ਇਹ ਸਮਝਾਉਂਦੇ ਸੀ, ਪੁੱਤਰ ਤੂੰ ਉਸੇ ਘਰ ਹੀ ਰਹਿਣਾ, ਉੱਥੇ ਹੀ ਜੀਣਾ, ਉੱਥੇ ਹੀ ਮਰਨਾ। ਫਿਰ ਜਦੋਂ ਸਾਡੇ ਸਿਰੋਂ ਪਾਣੀ ਟੱਪ ਗਿਆ ਤਾਂ ਫਿਰ ਅਸੀਂ ਆਪਣੇ ਪਰਿਵਾਰ 'ਚ ਗੱਲ ਕੀਤੀ।
ਅੱਛਾ, ਪਰ ਤੁਹਾਡੀ ਬੇਟੀ ਕਿਉਂ ਕਹਿੰਦੀ ਪਈ ਹੈ ਕਿ ਨਹੀਂ ਮੈਨੂੰ?
ਕਿਉਂਕਿ ਅਸੀਂ ਸਿੱਖਿਆ ਹੋਈ ਦਿੱਤੀ ਸੀ ਕਿ ਪੁੱਤਰ, ਇੱਥੇ ਤੇਰੀ ਅਰਥੀ ਜਾਏਗੀ, ਤੇ ਜਦੋਂ ਸਾਡੇ ਸਿਰੋਂ ਪਾਣੀ ਟੱਪ ਗਿਆ ਤੇ ਫਿਰ ਅਸੀਂ ਆਪਣੇ ਪਰਿਵਾਰ 'ਚ ਗੱਲ ਕੀਤੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਕਿ ਸਾਡੀ ਬੇਟੀ ਸਾਡੇ ਕੋਲ ਰਵੇ। ਅਸੀਂ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਚਾਹੁੰਦੇ। ਇਹੋ ਜਿਹੇ ਗੰਦੇ ਬੰਦਿਆਂ ਨਾਲ ਸਾਨੂੰ ਕੁਝ ਨਹੀਂ ਚਾਹੀਦਾ। ਕੋਈ ਪਿਓ ਨਹੀਂ ਚਾਹੁੰਦਾ ਸਰ ਮੇਰੀ ਬੇਟੀ ਮੇਰੇ ਘਰ ਰਵੇ। ਜਦੋਂ ਸਿਰੋਂ ਪਾਣੀ ਟੱਪ ਜਾਵੇ ਤੇ ਫਿਰ ਹਰ ਪਿਓ ਚਾਹੇਗਾ ਕਿ ਮੇਰੀ ਬੇਟੀ ਉੱਥੇ ਮਰ ਜਾਏਗੀ, ਉਹਨੂੰ ਕੁਝ ਹੋ ਜਾਏਗਾ ਤੇ ਉਹ ਸਾਡੇ ਵਾਸਤੇ। ਮੇਰੀ ਘਰ ਵਾਲੀ ਕਿੰਨੇ ਦਿਨਾਂ ਦੀ ਬਿਮਾਰ ਹੈ, ਠੀਕ ਹੈ, ਅਸੀਂ 6 ਤਰੀਕ ਦੇ ਹਸਪਤਾਲ 'ਚ ਹੈ, ਠੀਕ ਹੈ ਸਰ। ਅਗਰ ਇਹਨੂੰ ਕੁਝ ਹੋ ਗਿਆ ਤੇ ਉਹਦੇ ਜਿਹੜੇ ਪਰਿਵਾਰ ਹੈ ਸਾਰਾ, ਉਹ ਇਹਦਾ ਦੋਸ਼ੀ ਹੋਏਗਾ। ਮੈਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਪੁਲਿਸ ਥਾਣੇ 'ਚ। ਪੁਲਿਸ ਮੁਲਾਜ਼ਮ ਨੇ ਉਹਦੀ ਰਿਕਾਰਡਿੰਗ ਵੀ ਕੀਤੀ ਹੈ, ਉਹਨਾਂ ਪੁਲਿਸ ਕੋਲ ਰਿਕਾਰਡਿੰਗ ਵੀ ਹੈਗੀ ਹੈ। ਮੈਂ ਐਸਐਚਓ ਸਾਹਿਬ ਨੂੰ, ਜਿਹੜੇ ਬਹੁਤ ਵਧੀਆ ਅਫਸਰ ਹੈ, ਜਿਨ੍ਹਾਂ ਨੇ ਬੜੇ ਪਿਆਰ ਨਾਲ ਮੇਰੀ ਸਾਰੀ ਗੱਲ ਸੁਣੀ, ਉਹਨਾਂ ਨੂੰ ਆਪਣੀ ਸਾਰੀ ਗੱਲ ਬੜੀ ਡਿਟੇਲ 'ਚ ਲਿਖ ਕੇ ਵੀ ਤੇ ਜ਼ਬਾਨੀ ਵੀ ਦੱਸ ਚੁੱਕਾ। ਤੇ ਮੈਨੂੰ ਆਪਣੇ ਕਮਿਸ਼ਨਰ ਸਾਹਿਬ, ਜਿਹਨਾਂ ਤੇ ਬਹੁਤ ਇਤਬਾਰ ਹੈ ਕਿ ਉਹ ਇਨਸਾਫ ਦੇਣਗੇ, ਹੋਰ ਵੀ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਇਹੋ ਜਿਹੇ ਕੰਮਾਂ 'ਚ ਵਧੀਆ ਕੰਮ ਕਰਦੀਆਂ, ਸਾਰਿਆਂ ਅੱਗੇ ਪ੍ਰਾਰਥਨਾ ਹੈ ਕਿ ਇਹ ਸਾਡੀ ਬੇਟੀ ਨੂੰ ਬਚਾਇਆ ਤੇ ਸਾਡੇ ਸਪੁਰਦ ਕੀਤਾ ਜਾਏ।
ਜੀ ਸਰ, ਉਹ ਮਸਲਾ ਕਾਹਦਾ ਹੈਗਾ ਜਿਹੜਾ ਉਹ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਗਲੀ 'ਚ ਕਿ ਕੁੜੀ ਸਾਡੀ ਨੂੰ ਬੰਦੀ ਬੰਦੀ ਬਣਾਇਆ?
ਹਾਂਜੀ, ਇਹਦੀ ਇਤਲਾਹ ਮਿਲੀ ਸੀਗੀ। ਇਹ ਕੱਲ੍ਹ ਆਈ ਸੀਗੀ, ਉਹਦੇ ਲੜਕੀ ਦੇ ਪੇਰੈਂਟਸ ਆਏ ਸੀਗੇ, ਇਨਫੈਕਟ ਉਹਦੀ ਮਦਰ ਵੀ ਆਈ ਸੀ ਨਾਲ, ਤੇ ਉਹਨਾਂ ਨੇ ਆ ਕੇ ਇਤਲਾਹ ਦਿੱਤੀ ਵੀ ਸਾਡੀ ਲੜਕੀ ਨੂੰ ਉੱਥੇ ਜ਼ੋਰ ਜ਼ੋਰ ਜ਼ਬਰਦਸਤੀ ਨਾਲ ਰੱਖਿਆ ਹੋਇਆ। ਤੇ ਉਹਦੇ ਸੰਬੰਧੀ ਹੁਣ ਵੈਰੀਫਾਈ ਕਰ ਰਹੇ ਆ ਸਾਰਾ। ਉਹ ਲੜਕੀ ਦੇ ਬਿਆਨ ਦਰਜ ਕਰਾਂਗੇ, ਉਹ ਜਿਵੇਂ ਬਿਆਨ ਦਊਗੀ ਉਹੋ ਜਿਹੀ ਕਾਰਵਾਈ ਕੀਤੀ
ਸਰ, ਕਿਹਦੇ ਵੱਲੋਂ ਦਰਖਾਸਤ ਆਈ ਹੈ?
ਜਾਊਗੀ। ਲੜਕੀ ਦੇ ਪੇਰੈਂਟਸ ਵੱਲੋਂ ਜੀ। ਹਾਂਜੀ, ਉਹਨਾਂ ਨੇ ਕਿਹਾ ਵੀ।
ਤੇ ਸਰ ਕਿਹੜਾ ਮੁਹੱਲਾ ਸੀ?
ਇਹ ਤਾਂ ਪ੍ਰਤਾਪ ਨਗਰ।
ਸਰ, ਕੀ ਕਾਰਵਾਈ ਕੀਤੀ ਜਾਏਗੀ ਜੇ ਦੋਸ਼ੀ?
ਕਾਰਵਾਈ ਸਖਤ ਕੀਤੀ ਜਾਊਗੀ ਜੀ, ਜੇ ਇਲਜ਼ਾਮ ਸਹੀ ਪਾਏ ਗਏ ਤੇ ਕਾਰਵਾਈ ਕੀਤੀ ਜਾਊਗੀ।